ਕਹਿੰਦੇ ਹੁੰਦੇ ਆ ਸਮੋਸੇ ਮਿਲਣੇ ਆ, ਬਿਸਕੁਟ ਮਿਲ ਗਏ।
ਆ ਲੈ, ਮੇਰੀ ਖੇਹ ਕਰਾਤੀ ਤੂੰ। ਆਹ ਕੀ ਕਰਾਤਾ?
ਨਹੀਂ।
ਜਗਮਗ ਜਗਮਗ ਕਰਾਤੀ ਹੈ।
ਜਾਗੋ ਅੱਜ। ਕਿੰਨਾ ਠੰਡਾ ਪਾਣੀ ਹੈਗਾ।
ਬਹੁਤ ਜ਼ਿਆਦਾ।
ਇਹਦਾ ਸਿਰ ਡੁਬੋ ਪਹਿਲਾਂ। ਇਹਦਾ ਸੁੰਨ ਹੋਵੇ ਦਿਮਾਗ।
ਇਹ ਕਿਉਰਿਓਸਿਟੀ ਆ ਸਭ ਤੋਂ ਵੱਡੀ ਕਿ ਮਾਸਕ ਕਿਉਂ ਪਾ ਰਹੇ ਆ। ਹੁਣ ਤੁਹਾਡੇ ਵੀ ਮਨ ਚ ਆ ਰਿਹਾ ਹੋਏਗਾ ਵੀ ਸ਼ਾਇਦ ਪਤਾ ਨਹੀਂ ਯਾਰ ਲਵ ਮੈਰਿਜ ਆ, ਮੁੰਡਾ ਕੁੜੀ ਭਜਾ ਕੇ ਲੈ ਆਇਆ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਨਵੀਂ ਸਵੇਰ ਦੇ ਨਾਲ ਅੱਜ ਫੇਰ ਤੁਹਾਨੂੰ ਮਿਲ ਰਹੇ ਆ, ਨਵੇਂ ਪੋਡਕਾਸਟ ਕਰਨ ਜਾ ਰਹੇ ਆ ਜਿਹੜੇ ਇਨਫਲੂਐਂਸਰ ਵਧੀਆ ਵਧੀਆ ਨੇ, ਚੰਗੇ ਚੰਗੇ ਨੇ, ਹਨਾ। ਤੇ ਹਾਰਨ ਨੂੰ ਤੁਸੀਂ ਉਹ ਕਰਨਾ ਆ, ਇਗਨੋਰ ਕਰਨਾ ਆ। ਤੇ ਸਾਡੇ ਪਿੱਛੇ ਸੋਹਣੇ ਸੋਹਣੇ ਮੁੰਡੇ ਬੈਠੇ ਆ, ਦੇਖੋ ਕਿ ਨਹੀਂ, ਉਹਦਾ ਤਾਂ ਤੁਹਾਨੂੰ ਪਤਾ ਹੀ ਆ, ਉਹ ਬਹੁਤ ਸੋਹਣਾ। ਇੱਧਰ ਵੀ ਭਾਜੀ ਬਹੁਤ ਸੋਹਣਾ ਆ ਤੇ ਤੁਸੀਂ ਦੇਖ ਸਕਦੇ ਆ। ਤੇ ਹੋਰ ਦੱਸੋ, ਸਾਰੇ ਜਾਣੇ ਠੀਕ ਹੋ? ਵਧੀਆ ਵਾ। ਤੇ ਦੂਜਾ ਪੋਡਕਾਸਟ ਤੁਹਾਡਾ ਭਰਾ ਕਰਨ ਜਾ ਰਿਹਾ, ਠੀਕ ਆ, ਲਵ ਬਟਾਲਾ, ਉਹਨਾਂ ਦਾ ਪੇਜ ਆ ਮੰਨਤ ਕਰਕੇ ਕੁਝ ਨਾਂ ਹੈਗਾ ਆ। ਉਹਨਾਂ ਦੀ ਸਭ ਤੋਂ ਵੱਡੀ ਕਿਉਰਿਓਸਿਟੀ ਇਹ ਆ ਕਿ ਉਹ ਬੰਦੇ ਆਪਣੀ ਵਾਈਫ ਦਾ ਮਾਸਕ ਨਹੀਂ ਹਟਾਉਂਦੇ ਵੀਡੀਓ ਤੋਂ। ਮੈਂ ਉਹੀ ਪੁੱਛਣਾ ਆ ਉਸ ਪੋਡਕਾਸਟ ਦੇ ਵਿੱਚ, ਅੱਜ ਦਾ ਜਿਹੜਾ ਪੋਡਕਾਸਟ ਹੈ, ਕਿ ਤੁਸੀਂ ਉਹ ਕੀ ਕਾਰਨ ਆ ਬਾਈ? ਕੋਈ ਤੇ ਕਾਰਨ ਹੋਏਗਾ ਵੀ ਆਪਣੀ ਵਾਈਫ ਦਾ, ਵੀ ਇਹ ਤਾਂ ਮਤਲਬ ਹੋ ਨਹੀਂ ਸਕਦਾ ਵੀ ਇੱਕ ਔਰਤ ਨੂੰ ਵਿਆਹ ਕੇ ਲੈ ਕੇ ਆਇਆ ਹੋਵੇ ਤੇ ਨਵਾਂ ਨਵਾਂ ਰੀਲਾਂ ਬਣਾਉਂਦਾ ਹੋਵੇ ਤੇ ਰੀਲਾਂ ਚੱਲਦੀਆਂ ਹੋਣ ਤੇ ਮਾਸਕ ਪਵਾ ਕੇ ਰੀਲਾਂ ਬਣਾਉਂਦਾ ਹੋਵੇ। ਕੋਈ ਤੇ ਕਾਰਨ ਹੋ ਸਕਦਾ ਨਾ ਅਸਲ ਵਿੱਚ। ਚਲੋ, ਆਪਾਂ ਅੰਮ੍ਰਿਤਸਰ ਟੂ ਬਟਾਲਾ ਪੈ ਗਏ ਆ ਰਾਹ ਤੇ, ਤੇ ਬਾਕੀ ਦੇਖਦੇ ਆ ਕੀ ਮਾਹੌਲ ਹੈ ਜੀ। ਤੇ ਲਓ ਜੀ, ਫਿਰ ਲਵ ਭਰਾ ਕੋਲ ਪਹੁੰਚ ਗਏ ਆ। ਪਾਂਡੇ ਜੀ।
ਭਾਈ, 2-2 ਇੰਚ ਕੰਧਾਂ ਥੋੜ੍ਹੀਆਂ ਹੀ ਮੋਟੀਆਂ ਕਰ ਲੈਣੀਆਂ। ਇੰਨੀ
ਠੰਡ ਆ ਨਾ ਇੱਥੇ।
ਚਾਰ ਕੋਟੀਆਂ ਹੋਰ ਪਾਉਣੀਆਂ ਪੈਣੀਆਂ।
ਤੇ ਇਹ ਭਰਾ ਆ ਆਪਣਾ ਜਿਹਦਾ ਆਪਾਂ ਪੋਡਕਾਸਟ ਕਰਨਾ ਹੈ। ਤੇ ਦੱਸ ਦਿਓ ਫਿਰ ਆਪਣੀ ਆਈਡੀ ਦਾ ਨਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਾਡੀ
ਸਤਿ ਸ਼੍ਰੀ ਅਕਾਲ ਆਈਡੀ ਦਾ ਨਾਂ।
ਕੀ ਕਰਦੇ ਪਏ ਭਾਜੀ ਤੁਸੀਂ?
ਨਹੀਂ, ਫੇਰ ਸਤਿ ਸ਼੍ਰੀ ਅਕਾਲ ਹੈ, ਆਈਡੀ ਦਾ ਨਾਂ ਦੱਸੋ।
ਸਤਿ ਸ਼੍ਰੀ ਅਕਾਲ ਦੋਨੋਂ।
ਗਾਲ ਵੀ ਕੱਢਤੀ ਕਹਿੰਦਾ ਭੈਣ ਚੋ। ਕੱਢੀ ਨਾ। ਆਈਡੀ ਦਾ ਨਾਂ ਦੱਸੋ ਨਾ, ਸਤਿ ਸ਼੍ਰੀ ਅਕਾਲ ਥੋੜਾ ਬੁਲਾਉਣ ਲਈ ਕਿਹਾ।
ਮੰਨਤ ਐਕਸ।
ਐਕਸ?
ਮੰਨਤ ਐਕਸ।
ਆ ਠੀਕ ਆ। ਤੇ ਉਹ ਫਿਰ ਫੋਲੋ ਵੀ ਕਰ ਲੈਣ ਤੁਹਾਨੂੰ।
ਮੈਂ ਵੀ ਦੱਸਾਂ।
ਸਾਰੇ ਜਣੇ ਫੋਲੋ, ਲਾਈਕ, ਸ਼ੇਅਰ, ਸਬਸਕ੍ਰਾਈਬ।
ਮੇਰੀ ਵੀ ਆਈਡੀ ਹੈਗੀ ਮਹਾਰਾਜ, ਮੈਂ ਵੀ ਧਰਤੀ ਤੇ ਹੀ ਰਹਿਣਾ। ਪਾਂਡੇ 00222 ਕਰੋ ਫੋਲੋ ਠੋਕ ਕੇ।
ਇਹ ਤੇ ਗੱਲ ਹੈ।
ਮੰਨਦਾ?
ਮੰਨ ਗਏ।
ਲਾਹਾ ਕੋਈ ਵੀ ਨਹੀਂ ਛੱਡਦਾ।
ਨਾ, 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 ਨਾ। ਠੀਕ ਹੈ ਬੰਦਾ।
ਰੰਗ ਭਾਵੇਂ ਜਿਵੇਂ ਦੇ ਮਰਜ਼ੀ ਦੋਵਾਂ ਦੇ, ਫੋਲੋਵਰ ਕੋਈ ਵੀ ਨਹੀਂ।
ਸਕੋਰ ਪੇ।
ਓਏ ਹੋਏ। ਤੇ ਇੱਥੇ ਹੀ ਆਪਾਂ ਕਰ ਲੈਣਾ ਆ, ਇੱਥੇ ਕੁਰਸੀਆਂ ਲੱਗੀਆਂ, ਠੀਕ ਹੈ, ਤੇ ਇੱਧਰ ਮੈਂ ਬਹਿ ਜਾਣਾ ਹੈ, ਇੱਧਰਲੇ ਪਾਸੇ ਕੁਰਸੀ ਰੱਖ ਕੇ ਬਾਕੀ ਦੇਖਦੇ ਆ ਕੀ ਮਾਹੌਲ ਹੈ।
ਬਾਕੀ ਕੋਈ ਗੱਲ ਨਹੀਂ, ਸ਼ੇਅਰ ਕਰ ਲਓ।
ਯੈਸ ਕਰਾ ਰੱਖੀ ਤੁਸੀਂ।
ਮੈਂ ਪੋਡਕਾਸਟ ਤੋਂ ਬਾਅਦ ਇੱਥੇ ਤੇਰਾ
ਪੋਡਕਾਸਟ।
ਮੈਂ ਇੱਧਰ ਚੱਲਾਂ,
ਜਲ
ਠੀਕ ਆ ਭਰਾ।
ਨਹੀਂ ਫੇਰ ਪਾਂਡੇ ਜੀ ਕੀ ਕਹਿਣਾ ਚਾਹੋਗੇ?
ਮੈਂ ਇੱਧਰ ਚੱਲਾਂ, ਮੈਂ ਉੱਧਰ ਚੱਲਾਂ।
ਜਾਨੇ ਕਹਾਂ ਮੈਂ ਕਿੱਧਰ।
ਨਾਲੇ ਤੇ ਛਤਰੀ ਵੀ ਘੁਮਾ ਦੋ।
ਇਹ ਮੈਂ ਡਿੱਗ ਗਿਆ।
ਪਹਿਲਾਂ ਛਤਰੀ ਨਹੀਂ ਸੀ ਦਿਖਦੀ, ਹੁਣ ਜ਼ਿਆਦਾ ਕਲੀਅਰ ਦਿਖਦੀ। ਤੇਰਾ ਤਾਂ ਬੇੜਾ ਹੀ ਗਰਕ ਹੋਇਆ, ਰੰਗ ਤਾਂ ਕਾਲਾ ਹੁੰਦਾ ਹੁੰਦਾ ਹੈ।
ਪਾਂਡੇ ਯਾਰ, ਇਹਦਾ ਜਵਾਬ ਚਾਹੀਦਾ ਕੋਈ ਨਾ ਕੋਈ।
ਦੱਸੋ ਬਾਬਾ ਜੀ, ਦਈਏ ਜਵਾਬ?
ਇਹ ਨਾ, ਇਹ ਤਾਂ ਫਿਰ ਰੰਗ ਕਾਲੇ ਦੀ ਗੱਲ ਹੋ ਗਈ ਹੁਣ ਤੇ।
ਭਾਈ ਕਿੰਨਾ ਠੰਡਾ ਪਾਣੀ ਹੈਗਾ ਇਹ।
ਬਹੁਤ ਜ਼ਿਆਦਾ ਭਾਜੀ।
ਇਹਦਾ ਸਿਰ ਡਬੋ ਪਹਿਲਾਂ, ਇਹਦਾ ਸੁੰਨ ਹੋਵੇ ਦਿਮਾਗ।
ਓਏ ਹੋਏ,
ਨਹੀਂ ਤੇ ਚਾਹ ਚ ਲੂਣ ਪਾ ਦੋ ਕਿਲੋ ਕੇ, ਇਹਨੂੰ ਪਿਲਾਓ।
ਲਾਈਟਾਂ ਲੂਟਾਂ ਓਕੇ ਕਰਾਤੀਆਂ, ਜਗਮਗ ਜਗਮਗ ਕਰਾਤੀ ਹੈ।
ਲੱਗਦਾ ਜਾਗੋ ਅੱਜ ਇਸ ਘਰ 'ਚ।
ਹਾਂਜੀ, ਕਿੱਦਾਂ ਜੀ? ਇਹ ਕਿਉਰਿਓਸਿਟੀ ਆ ਸਭ ਤੋਂ ਵੱਡੀ ਕਿ ਮਾਸਕ ਕਿਉਂ ਪਾ ਰਹੇ ਆ। ਹੁਣ ਤੁਹਾਡੇ ਵੀ ਮਨ ਚ ਆ ਰਿਹਾ ਹੋਏਗਾ ਵੀ ਸ਼ਾਇਦ ਪਤਾ ਨਹੀਂ ਯਾਰ ਲਵ ਮੈਰਿਜ ਆ, ਮੁੰਡਾ ਕੁੜੀ ਭਜਾ ਕੇ ਲੈ ਆਇਆ, ਹੈਨਾ। ਤੇ ਚਲੋ ਦੱਸਦੇ ਆ, ਅਸੀਂ ਪੋਡਕਾਸਟ ਦੇ ਵਿੱਚ ਸਾਰੀਆਂ ਗੱਲਾਂ ਕਰਾਂਗੇ। ਤੇ ਬੜਾ ਬੜਾ ਧੰਨਵਾਦ, ਇਹਨਾਂ ਨੇ ਮੱਠੀਆਂ ਖਵਾਈਆਂ ਸਾਨੂੰ ਠੰਡ 'ਚ, ਹੈ, ਤੇ ਨਾਲ ਬਿਸਕੁਟ ਖਵਾਏ ਸਾਨੂੰ।
ਨਹੀਂ ਤੇ ਅਸੀਂ ਬਾਬਾ ਜੀ ਦਾ ਕਹਿੰਦੇ ਸੀ ਆਉਂਦੇ ਸਮੋਸੇ ਮਿਲਨੇ ਆ, ਬਿਸਕੁਟ ਮਿਲ ਗਏ।
ਬਿਸਕੁਟ ਤੇ ਮੈਨੂੰ ਲੱਗਦਾ ਆਪ ਬਹਿ ਗਿਆ ਸੀਗਾ। ਆ ਲੈ, ਨਹੀਂ ਖੇ ਕਰਾਤੀ ਤੂੰ, ਆਹ ਕੀ ਕਰਾਤਾ?
ਨਹੀਂ ਭਾਈ, ਉਹ ਆਪਣੇ ਵੱਲੋਂ ਤਾਂ ਸਮੋਸੇ ਆਲੂ ਨਹੀਂ ਭਰੇ, ਉਹ ਆਲੂ ਵੱਖਰੇ ਦੇਣੇ ਉਹਨਾਂ ਨੇ।
ਇਹ ਸਮੋਸੇ ਵੀ ਖਵਾ ਦੇਣੇ ਕੋਈ ਨਹੀਂ।
ਤੇ ਸਾਡੇ ਵੀ ਬਲੌਗ 'ਚ ਮੂੰਹ ਦਿਖਾਉਣਾ ਕਿ ਨਹੀਂ?
ਨਹੀਂ।
ਕਿਉਂ, ਇਹ ਕਾਰਨ ਕੀ ਆ ਯਾਰ
ਵੈਸੇ
ਇੱਕ ਮਿੰਟ
ਮੂੰਹ
ਹੀ ਆਪਾਂ ਦਿਖਾਣਾ ਹੀ ਨਹੀਂ ਤੇ।
ਰੁਕ ਜਾਓ ਬਾਬਾ ਜੀ, ਕੀ ਕਰਨ ਦੇ ਯਾਰ ਤੁਸੀਂ?
ਨਹੀਂ, ਇਹ ਚ ਕਾਰਨ ਕੀ ਆ? ਮਤਲਬ ਕਾਰਨ ਕੀ ਆ?
ਕਾਰਨ ਭਾਜੀ ਕੁਛ ਵੀ ਨਹੀਂ, ਵੈਸੇ ਹੀ ਉਹ ਨਹੀਂ ਚਾਹੁੰਦੇ ਕਿ ਮੈਂ ਇਸ ਮਤਲਬ ਕਿ ਉਹ ਤੇ ਮੈਂ ਧੱਕੇ ਨਾਲ ਬਣਵਾਉਣਾ ਵੀਡੀਓ, ਉਹ ਤੇ ਬਣਾਉਂਦੇ ਹੀ ਨਹੀਂ ਆ।
ਤਾਂ ਫੇਰ ਰੀਲ ਬਣਾ ਲੈਂਦੇ ਬਿਨਾਂ ਨਾ, ਕੀ ਫਰਕ ਪੈਂਦਾ ਸੀ?
ਇੰਨਾ ਇੰਟਰਸਟ ਨਹੀਂ ਹੈਗਾ।
ਤੇ ਹੁਣ ਇੰਟਰਸਟ ਕਿੱਦਾਂ? ਹੁਣ ਫੇਮ ਬੜੀ ਵੱਡੀ ਚੀਜ਼ ਹੈ, ਜਦੋਂ ਆ ਕੇ ਲੋਕ ਮਿਲਦੇ ਨੇ ਹੈ ਤੇ ਉਦੋਂ ਫਿਰ ਅੱਛਾ ਵੀ ਲੱਗਦਾ ਹੋਣਾ ਜੀ। ਬਹਿ ਗਏ ਆ ਟਾਈਮ ਨਾਲ ਗੱਡੀ 'ਚ। ਤੇ ਲਵ ਜੀ ਓਕੇ ਆ ਫੇ, ਇਜਾਜ਼ਤ ਆ।
ਓਕੇ ਭਾਜੀ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਇਜਾਜ਼ਤ ਆ, ਹੁਣ ਜਾਈਏ।
ਮੈਂ ਤੇ ਕਹਿੰਦਾ ਰਾਤ ਰਹੋ।
ਕੀ ਕਰਾਉਣਾ ਸਾਡੇ ਤੋਂ ਰਾਤ ਰੱਖ ਕੇ?
ਕੁਛ ਨਹੀਂ, ਤੁਹਾਡੇ ਕੋਲ ਕਰਾਵਾਂਗੇ ਹੀ ਕੁਛ, ਭੰਗੜਾ ਭੁੰਗੜਾ ਪਾ ਲਾਂਗੇ।
ਕੀ ਮਗਰ ਮੂਲੀਆਂ ਪੁੱਟਣ ਹੈ?
ਨਹੀਂ ਵੈਸੇ ਚਲੋ ਦਿਲ ਲੱਗਾ ਸੀ ਭਰਾਵਾਂ ਨਾਲ।
ਮੈਂ ਕਿਹਾ ਮੂਲੀਆਂ ਨਾ ਪਟਾਈ ਮਗਰ ਤੁਹਾਡੇ ਥਾਂ ਪਲਾਟ 'ਚ ਤੁਸੀਂ ਮੂਲੀਆਂ ਲਾਈ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ।
ਹੋਰ ਭਾਜੀ ਚੱਲੀਏ ਫੇ, ਚਾਲਾ ਪਾਈਏ। ਚਲੋ ਸਤਿ ਸ਼੍ਰੀ ਅਕਾਲ ਆ ਜੀ ਸਾਰਿਆਂ ਨੂੰ। ਤੇ ਅੱਜ ਦਾ ਜਿਹੜਾ ਪੋਡਕਾਸਟ ਹੋਇਆ ਬਹੁਤ ਵਧੀਆ ਆ। ਬਾਕੀ ਸਾਰਿਆਂ ਨੇ ਬਾਬਿਆਂ ਦੇ ਪੋਡਕਾਸਟ ਤੇ ਜਾ ਕੇ ਦੇਖ ਲੈਣਾ, ਠੀਕ ਹੈ ਜੀ ਲਵ ਜੀ।
ਓਕੇ ਭਾਜੀ, ਓਕੇ ਜੀ,
ਤੇ ਰੀਲਾਂ ਰੂਲਾਂ ਮੈਂ ਤੈਨੂੰ ਡਾਕੂਮੈਂਟ ਕਰਕੇ ਭੇਜ ਦੂੰ।
Thank you ਭਾਜੀ।
ਬਾਏ ਬਾਏ ਜੀ। ਆ ਗਏ ਦਰਬਾਰ ਸਾਹਿਬ ਗੁਰੀ ਭਾਈ। ਤੇ ਪਾਂਡੇ ਜੀ ਨੇ ਖਾਣੀ ਸੀ ਦੇਗ, ਛਕਣੀ ਸੀ, ਕਹਿੰਦੇ ਕੜਾਹ ਪ੍ਰਸ਼ਾਦ ਛਕਣਾ ਸੀ।
ਉਹ ਮੇਰੇ ਗੱਲ ਸੁਣੋ।
ਹਾਂ, ਹਾਂ, ਬੋਲੋ।
ਪਹਿਲਾਂ ਰੀਲ ਬਣਾਉਣੀ ਆ।
ਹਾਂ।
ਤੇ ਆਪਾਂ ਰੀਲ ਲਈ ਕੀ ਕਰਨਾ ਆ? ਪਹਿਲਾਂ ਫਿਰ ਸਟੈਂਡ ਨਾਲ ਖੜਨਾ ਪੈਣਾ ਨਾ।
ਹਾਂ, ਤੇ ਚੱਲਦੇ ਆ।
ਫੇਰ ਹੀ ਪਹਿਲਾਂ ਰੀਲ ਸਟੈਂਡ ਲੈ ਲਈਏ ਨਾ।
ਲੈ ਲਓ, ਲੈ ਲਓ। ਕੀ ਹੋਇਆ? ਨਾ ਬੋਲ, ਦੇਗ ਨਹੀਂ ਖਾਣੀ? ਕੜਾਹ ਪ੍ਰਸ਼ਾਦ ਨਹੀਂ ਛਕਣਾ?
ਉਹ ਲੱਗ ਕੰਮ ਤੱਤਾ ਤੋੜਾ ਵਾ ਹੋਰ।
ਤੇ ਫੇਰ ਕੀ ਹੋ ਗਿਆ? ਤੇ ਉਹ ਦੇਖ ਤਿੱਤੀਆਂ।
ਦਲਮ ਦਲਮ ਦਿੱਤੀ ਆ।
ਤਿੱਤੀਆਂ ਵੀ ਦਿੱਤੀਆਂ।
ਸੂਫੀਆ ਤਤਨੀ ਵੀ ਪਾ ਦਿਓ।
ਚਲੋ ਜੀ ਭਾਜੀ, ਸਮਾਨ ਸਮੂਨ ਕੱਢ ਲਿਆ। ਅਸੀਂ ਨਾ ਇੱਕ ਰੀਲ ਟਰਾਈ ਕਰਨੀ ਆ। ਉਹ ਨਾ ਜਿੱਦਾਂ ਬੰਦਾ ਖੜਾ ਰਹਿੰਦਾ ਤੇ ਗੱਡੀਆਂ ਤੇਜ਼ ਤੇਜ਼ ਬੰਦੇ ਲੰਘੀ ਜਾਂਦੇ, ਉਹ ਚੀਜ਼ ਅਸੀਂ ਕੱਢਣੀ ਆ। ਤੇ ਦੇਖਦੇ ਆ, ਦਰਬਾਰ ਸਾਹਿਬ ਵੀ ਮੱਥਾ ਟੇਕਣ ਆਏ ਆ। ਸੋ ਆਓ ਚੱਲਦੇ ਆ, ਦੇਖਦੇ ਆ।
ਚੀਕਾਂ ਮਾਰਦੀਆਂ।
ਰਸ਼ ਚੈੱਕ ਕਰੋ, ਸੰਡੇ ਆ ਨਾ ਕੱਲ। ਹਾਲ ਧੁੰਦਾਂ ਦਾ ਏ ਮੰਦਾ, ਦਿਖੇ ਬੰਦੇ ਨੂੰ ਨਾ ਬੰਦਾ। ਲਓ ਜੀ, ਬੜੀ ਕਿਰਪਾ ਗੁਰੂ ਰਾਮਦਾਸ ਮਹਾਰਾਜ ਨੇ ਕੀਤੀ ਏ ਕਿ ਦਰਸ਼ਨ ਕਰਨ ਆਏ ਆ। ਵਾਹ ਜੀ ਵਾਹ, ਹਫਤੇ 'ਚ ਦੂਜੀ ਵਾਰ ਇਹ ਕਿਰਪਾ ਕੀਤੀ ਏ ਗੁਰੀ ਭਾਈ ਨੇ। ਗੁਰੀ ਭਾਈ ਨੇ, ਨਹੀਂ ਤੇ ਇੱਥੇ ਆਈਦਾ ਸੀ, ਮੁੜ ਕੇ ਸ਼ਹਿਰ ਚੋਂ ਵਾਪਸ ਚੱਲ ਜਾਈਦਾ ਸੀ, ਹਨਾ। ਸਾਡੀ ਔਕਾਤ ਕੀ ਸੀ, ਇਹ ਮਹਾਰਾਜ ਹੀ ਕਰਾ ਸਕਦੇ ਨੇ। ਤੇ ਬੜੀ ਕਿਰਪਾ ਹੋਈ ਏ। ਤੇ ਜਾਣੇ ਆ, ਦੇਖਦੇ ਆ ਅੰਦਰ ਵੀ ਕਿ ਨਹੀਂ। ਭਾਜੀ, ਸ਼ੂਜ਼ ਕਿੱਥੇ ਲਾਉਣੇ?
ਪਹਿਲਾਂ ਜਿਹੜਾ ਸਮਾਨ ਹੱਥ 'ਚ ਫੜਿਆ ਤੇ ਰੱਖ ਲਈਏ।
ਉਹ ਰੱਖ ਆਈਏ। ਠੀਕ ਹੈ। ਮੇਰੀ ਗੱਲ ਸੁਣੋ, ਅੱਜ ਦੇ ਵਲੌਗ ਦੀ ਐਂਡਿੰਗ ਆ। ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ।